ਜੁਲਾਈ ਨੂੰ ਕਾਰਗਿਲ ਵਿਜੇ ਦਿਵਸ ਵਜੋਂ ਮਨਾਇਆ ਜਾਂਦਾ ਹੈ ਤੇ ਸਾਲ 1999 ਦੇ ਵਿੱਚ ਅੱਜ ਦੇ ਦਿਨ ਭਾਰਤੀ ਫੌਜੀਆਂ ਨੇ ਬਹਾਦਰੀ ਦਿਖਾਉਂਦੇ ਹੋਏ ਜੰਗ ਦੇ ਮੈਦਾਨ ਦੇ ਵਿੱਚ ਪਾਕਿਸਤਾਨੀ ਫੌਜ ਨੂੰ ਕਰਾਰੀ ਹਾਰ ਦਿੱਤੀ ਸੀ। ਇਹ ਉਹ ਦਿਨ ਸੀ ਜਦੋਂ ਬਹਾਦਰ ਭਾਰਤੀ ਫੌਜੀਆਂ ਨੇ ਕਾਰਗਿਲ ਦੀਆਂ ਚੋਟੀਆਂ ਤੋਂ ਪਾਕਿਸਤਾਨੀ ਸੈਨਿਕਾਂ ਨੂੰ ਭਜਾ ਕੇ ਉੱਥੇ ਤਿਰੰਗਾ ਲਹਿਰਾਇਆ ਸੀ। ਭਾਰਤੀ ਫੌਜ ਦੀ ਇਸ ਜਿੱਤ ਨੂੰ ਆਪਰੇਸ਼ਨ ਵਿਜੇ ਦਾ ਨਾਮ ਦਿੱਤਾ ਗਿਆ। ਇਸ ਕਾਰਗਿਲ ਦੀ ਲੜਾਈ ਦੌਰਾਨ ਅਜਨਾਲਾ ਦੇ ਪਿੰਡ ਇਬਰਾਹਿਮਪੁਰ ਦੇ ਨੌਜਵਾਨ ਪਲਵਿੰਦਰ ਸਿੰਘ ਵੀ ਸ਼ਹੀਦ ਹੋਏ ਸੀ, ਜੋ ਕਿ 20 ਸਿੱਖ ਰੈਜੀਮੈਂਟ ਦੇ ਵਿੱਚ ਤੈਨਾਤ ਸੀ। ਪਾਕਿਸਤਾਨ ਦੇ ਨਾਲ ਹੋਈ ਇਸ ਜੰਗ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਇਆ ਅਤੇ ਦੁਸ਼ਮਣਾਂ ਦੇ ਨਾਲ ਲੋਹਾ ਲੈਂਦੇ ਹੋਏ ਦੇਸ਼ ਦੇ ਲਈ ਸ਼ਹੀਦ ਹੋ ਗਏ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਅੱਜ ਵੀ ਸ਼ਹੀਦ ਪਲਵਿੰਦਰ ਸਿੰਘ ਨੂੰ ਯਾਦ ਕਰਦੇ ਹੋਏ ਭਾਵੁਕ ਹੋ ਜਾਂਦੇ ਨੇ, ਪਰ ਉੱਥੇ ਹੀ ਮਾਣ ਵੀ ਮਹਿਸੂਸ ਕਰਦੇ ਨੇ ਕਿ ਪਲਵਿੰਦਰ ਸਿੰਘ ਦੇਸ਼ ਦੇ ਲਈ ਸ਼ਹੀਦ ਹੋਇਆ। ਪਲਵਿੰਦਰ ਸਿੰਘ ਜਦੋਂ ਸ਼ਹੀਦ ਹੋਏ ਸੀ ਤਾਂ ਉਸ ਸਮੇਂ ਕਰੀਬ 1.5 ਸਾਲ ਪਹਿਲਾਂ ਹੀ ਉਹਨਾਂ ਦਾ ਵਿਆਹ ਸਰਬਜੀਤ ਕੌਰ ਦੇ ਨਾਲ ਹੋਇਆ ਸੀ। ਸਰਬਜੀਤ ਕੌਰ ਨੇ ਪਲਵਿੰਦਰ ਸਿੰਘ ਦੇ ਨਾਲ ਆਪਣੀ ਜ਼ਿੰਦਗੀ ਨੂੰ ਲੈ ਕੇ ਕਈ ਤਰ੍ਹਾਂ ਦੇ ਸੁਪਨੇ ਸਜਾਏ ਸੀ, ਪਰ ਇਹ ਸਾਰੇ ਸੁਪਨੇ ਉਸ ਸਮੇਂ ਖਤਮ ਹੋ ਗਏ ਜਦੋਂ ਪਲਵਿੰਦਰ ਸਿੰਘ ਦੇ ਸ਼ਹੀਦ ਹੋਣ ਦੀ ਖਬਰ ਅਜਨਾਲਾ ਪਹੁੰਚੀ। ਸਾਰੇ ਪਰਿਵਾਰ ਅੰਦਰ ਉਸ ਸਮੇਂ ਗਮਗੀਨ ਮਾਹੌਲ ਬਣ ਗਿਆ ਸੀ। ਕਾਰਗਿਲ ਵਿਜੇ ਦਿਵਸ ਨੂੰ ਲੈ ਕੇ ਸ਼ਹੀਦ ਪਲਵਿੰਦਰ ਸਿੰਘ ਦੀ ਪਤਨੀ ਸਰਬਜੀਤ ਕੌਰ ਨੇ india news punjab ਦੇ ਨਾਲ ਕੀਤੀ ਹੈ ਵਿਸ਼ੇਸ਼ ਗੱਲਬਾਤ।
KARGIL VIJAY DIWAS ਪੂਰੇ ਭਾਰਤ ਵਿੱਚ ਬੜੇ ਪਿਆਰ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਇਸ ਦਿਨ ਵਿੱਚ ਜਦੋਂ ਇਹ ਜੁਲਾਈ ਦਾ ਮਹੀਨਾ ਆਉਂਦਾ ਹੈ ਤੇ ਕਿਤੇ ਨਾ ਕਿਤੇ ਜਿਹੜੇ ਸ਼ਹੀਦੀ ਪਰਿਵਾਰ ਨੇ ਉਹਨਾਂ ਦੇ ਕਿਤੇ ਨਾ ਕਿਤੇ ਹਿਰਦੇ ਵਲੂੰਧਰੇ ਜਾਂਦੇ ਨੇ, ਕਿਤੇ ਨਾ ਕਿਤੇ ਉਹ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਨੇ ਜਿਹੜੀਆਂ ਕਿ 1999 ਦੇ ਸਮੇਂ ਦੇ ਵਿੱਚ ਸਾਕਾ ਸਾਰਾ ਵਰਤਿਆ ਸੀਗਾ। ਜਿਸ ਤਰੀਕੇ ਨਾਲ ਕਾਰਗਿਲ ਦੀ ਜੰਗ ਹੁੰਦੀ ਹੈ ਤੇ ਵੱਡੇ ਪੱਧਰ ਤੇ ਜਿਹੜੇ ਸਾਡੇ ਦੇਸ਼ ਦੇ ਜਵਾਨ ਨੇ ਉਹ ਆਪਣੀ ਸ਼ਹਾਦਤ ਦੇ ਕੇ ਦੇਸ਼ ਨੂੰ ਜਿਹੜਾ ਵਾ ਕਾਇਮ ਰੱਖਦੇ ਨੇ, ਆਪਣੀਆਂ ਜਿਹੜੀ ਚਾਹਤ ਆ ਉਸ ਨੂੰ ਪੂਰਾ ਕਰਦੇ ਨੇ। ਕਿਸ ਤਰੀਕੇ ਨਾਲ, ਜਿਸ ਤਰੀਕੇ ਨਾਲ, ਕਿਉਂਕਿ ਨੌਜਵਾਨ ਜਦੋਂ ਵੀ ਭਰਤੀ ਹੁੰਦੇ ਨੇ ਤੇ ਵੱਡੇ ਪੱਧਰ ਤੇ ਸ਼ਹਾਦਤਾਂ ਦੇਣ ਦੀ ਚਾਹਤ ਹੁੰਦੀ ਹੈ ਕਿ ਅਸੀਂ ਦੇਸ਼ ਲਈ ਮਰ ਮਿਟਾਂਗੇ, ਦੇਸ਼ ਲਈ ਕੁਰਬਾਨ ਹੋ ਜਾਵਾਂਗੇ। ਉਸੇ ਤਰੀਕੇ ਨਾਲ ਅੱਜ ਕਾਰਗਿਲ ਦਿਵਸ ਸਾਰੇ ਪਾਸੇ ਮਨਾਇਆ ਜਾ ਰਿਹਾ। ਸਾਡੇ ਨਾਲ ਉਸੇ ਨਾਲ ਗੱਲ ਕਰਨ ਲਈ ਇਸ ਵੇਲੇ ਹਲਕਾ ਅਜਨਾਲਾ ਦੇ ਪਿੰਡ ਸੂਰੇਪੁਰ ਦੀ ਗੱਲ ਕਰੀਏ ਤੇ ਉੱਥੋਂ ਦੇ ਰਹਿਣ ਵਾਲੇ ਸਰਬਜੀਤ ਕੌਰ ਜੋ ਸਾਡੇ ਨਾਲ ਮੌਜੂਦ ਨੇ, ਜੋ ਕਿ ਜਿਨ੍ਹਾਂ ਦੇ ਪਤੀ ਪਲਵਿੰਦਰ ਸਿੰਘ ਜਿਹੜੇ ਕਾਰਗਿਲ ਵਿੱਚ ਸ਼ਹੀਦ ਹੋ ਗਏ ਸੀਗੇ, ਉਹ ਸਾਡੇ ਨਾਲ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਭਾਜੀ, ਤੁਹਾਡਾ ਸਵਾਗਤ ਹੈ ਜੀ।
ਜੀ।
ਭਾਜੀ, ਗੱਲ ਕਰੀਏ ਕਾਰਗਿਲ ਦਾ ਜਦੋਂ ਸਮਾਂ ਆਉਂਦਾ ਹੈ, ਜੁਲਾਈ ਦਾ ਮਹੀਨਾ ਆਉਂਦਾ, ਤਕਰੀਬਨ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਨੇ। ਉਹ ਕਿਸ ਤਰੀਕੇ ਦਾ ਸਮਾਂ ਸੀ ਜਦੋਂ ਘਰ ਮੈਸੇਜ ਮਿਲਦਾ ਆ ਕਿ ਅੱਜ ਕਾਰਗਿਲ ਦੀ ਜੰਗ ਲੱਗ ਚੱਲੀ ਹੈ?
ਸਰ, 2 ਅਗਸਤ 1999 ਨੂੰ ਸ਼ਹੀਦ ਹੋਏ। ਸਾਨੂੰ 3 ਅਗਸਤ ਨੂੰ ਪਤਾ ਲੱਗਿਆ ਸੀ, ਪੁਲਿਸ ਥਾਣੇ ਤੋਂ ਰਾਹੀਂ ਪਤਾ ਲੱਗਿਆ ਸੀ ਸਾਨੂੰ। ਉਸ ਵੇਲੇ ਘਰ ਦਾ ਮਾਹੌਲ ਬਹੁਤ ਹੀ ਨਾ ਗਮਗੀਨ ਹੋ ਗਿਆ ਸੀ, ਸਾਰੇ ਪਿੰਡ ਵਿੱਚ ਸੋਗ ਦੀ ਲਹਿਰ ਸੀਗੀ।
ਪਰ ਜਿਸ ਤਰੀਕੇ ਨਾਲ ਤੁਹਾਨੂੰ ਮੈਸੇਜ ਕਿਸ ਤਰੀਕੇ ਨਾਲ ਮਿਲਿਆ ਸੀ, ਕਿਉਂਕਿ ਉਸ ਸਮੇਂ ਫੋਨ ਤੇ ਹੁੰਦੇ ਨਹੀਂ ਸੀਗੇ, ਤੇ ਮੈਸੇਜ ਕਿੱਦਾਂ ਮਿਲਿਆ ਸੀਗਾ?
ਪੁਲਿਸ ਨੂੰ ਵਾਇਰਲੈਸ ਆਈ ਸੀ, ਪੁਲਿਸ ਵਾਲੇ ਸਾਡੇ ਘਰੇ ਗਏ ਸੀਗੇ, ਇਹਨਾਂ ਮੈਸੇਜ ਦਿੱਤਾ ਸਾਨੂੰ।
ਠੀਕ ਹੈ, ਪਰ ਉਸ ਤੋਂ ਪਹਿਲਾਂ ਉਹ ਛੁੱਟੀ ਆਏ ਸੀਗੇ ਕਿ ਉਹ ਪਹਿਲਾਂ ਹੀ ਉੱਥੇ ਸੀਗੇ?
ਨਹੀਂ, 1 ਮਈ ਨੂੰ ਛੁੱਟੀ ਆਏ ਸੀ ਤੇ 31 ਮਈ ਨੂੰ ਛੁੱਟੀ ਕੱਟ ਕੇ ਗਏ ਸੀਗੇ।
ਉਦੋਂ ਕੋਈ ਪਤਾ ਲੱਗਾ ਸੀ, ਉਹਨਾਂ ਨੇ ਕੋਈ ਗੱਲ ਕੀਤੀ ਸੀ ਜੰਗ ਬਾਰੇ ਕਿ ਇਹ ਜੰਗ ਲੱਗ ਸਕਦੀ ਹੈ ਕਾਰਗਿਲ ਦੀ, ਕਿ ਇਹ ਅਚਾਨਕ ਹੀ ਇਹ ਜਿਹੜਾ ਤੁਹਾਨੂੰ ਮੈਸੇਜ ਮਿਲਿਆ ਸੀ?
ਜਦੋਂ ਛੁੱਟੀ ਆਏ ਸੀ ਨਾ, ਉਦੋਂ ਹੀ ਕਾਰਗਿਲ ਦੀ ਲੜਾਈ ਸ਼ੁਰੂ ਹੋ ਗਈ ਤੇ ਫਿਰ ਛੁੱਟੀ ਖਤਮ ਹੋਣ ਤੇ ਉਹ ਚਲੇ ਗਏ ਸੀਗੇ ਤੇ ਉਦੋਂ ਲੜਾਈ ਚੱਲਦੀ ਪਈ ਸੀ। ਫਿਰ ਮੈਸੇਜ ਚਿੱਠੀ ਰਾਹੀਂ ਮੈਨੂੰ ਦੱਸਿਆ ਸੀ ਕਿ ਸਾਡੀ ਯੂਨਿਟ ਜਿਹੜੀ ਕਾਰਗਿਲ ਵੱਲ ਜਾ ਰਹੀ ਆ ਤੇ ਫਿਰ 2 ਅਗਸਤ 1999 ਨੂੰ ਸ਼ਹਾਦਤ ਹੋ ਗਈ ਇਹਨਾਂ ਦੀ।
ਪਰ ਜਦੋਂ ਉਹਨਾਂ ਨੇ ਚਿੱਠੀ ਲਿਖੀ ਸੀ ਤੁਹਾਨੂੰ ਕਿ ਸਾਡੀ ਜਿਹੜੀ ਯੂਨਿਟ ਆ ਉਧਰ ਜਾ ਰਹੀ ਹੈ, ਤੁਸੀਂ ਲਿਖਿਆ ਨਹੀਂ ਚਿੱਠੀ 'ਚ ਕਿ ਨਾ ਜਾਓ, ਤੁਸੀਂ ਨਾ ਜਾਓ ਉਧਰ, ਵਾਪਸ ਆ ਜਾਓ?
ਨਹੀਂ ਸਰ, ਮੈਂ ਵੈਸੇ ਜਦੋਂ ਛੁੱਟੀ ਕੱਟ ਕੇ ਚੱਲੇ ਸੀ ਉਦੋਂ ਹੀ ਕਿਹਾ ਸੀ, ਮੈਂ ਕਿਹਾ ਵੇਖ ਲਓ ਜੇ ਲੜਾਈ ਲੱਗੀ ਆ, ਜੇ ਨਹੀਂ ਜਾਇਆ ਸਰਦਾ ਹੈਗਾ ਤੇ ਨਾ ਜਾਓ। ਕਹਿੰਦੇ ਨਹੀਂ, ਪਰ ਸਾਡੀ ਜਿਹੜੀ ਅਸੀਂ ਕਸਮਾਂ ਖਾਧੀਆਂ ਹੁੰਦੀਆਂ ਨੇ, ਇਹ ਜੇ ਸਾਡੀ ਸ਼ਹੀਦੀ ਵੀ ਦੇਣੀ ਪਈ ਤਾਂ ਅਸੀਂ ਸ਼ਹੀਦੀਆਂ ਵੀ ਦੇਵਾਂਗੇ, ਲੜਾਈ ਇਹੋ ਜਿਹੀ ਗੱਲ ਨਹੀਂ ਕਰਨੀ। ਕਹਿੰਦੇ ਦਿਲ ਵੱਡਾ ਕਰਕੇ ਰਹਿਣਾ ਪਿੱਛੋਂ ਮੇਰੇ।
ਪਰ ਘਰ ਦੇ ਵਿੱਚ ਪਰਿਵਾਰ ਸੀਗਾ ਸਾਰਾ, ਪਿਤਾ ਜੀ ਨੇ ਨਹੀਂ ਡੱਕਿਆ? ਚਾਹੇ ਕਿ ਪਿਤਾ ਜੀ ਨੂੰ ਕਿੰਨਾ ਕੁ ਮਾਣ ਸੀਗਾ, ਪਿਤਾ ਜੀ ਨਹੀਂ ਸੀ ਕਹਿੰਦੇ ਕਿ ਪੁੱਤ ਨਾ ਜਾ, ਤੂੰ ਹਲੇ ਤਾਂ ਨਵਾਂ ਤੇਰਾ ਵਿਆਹ ਹੋਇਆ ਵਾ, ਨਾ ਜਾ ਤੂੰ?
ਨਹੀਂ ਸਰ, ਉਹ ਫਿਰ ਆਪਣੀ ਜਿੱਦ ਕਰਦੇ ਸੀ ਕਿ ਨਾਲੇ ਛੁੱਟੀ ਖਤਮ ਹੋ ਗਈ। ਜਦੋਂ ਵੀ ਛੁੱਟੀ ਖਤਮ ਹੁੰਦੀ ਸੀ, ਇੱਕ ਦਿਨ ਪਹਿਲਾਂ ਹੀ ਜਾਂਦੇ ਸੀਗੇ। ਉਦੋਂ ਵੀ 30 ਨੂੰ ਘਰੋਂ ਚਲੇ ਗਏ ਸੀ, 30 ਮਈ ਨੂੰ ਘਰੋਂ ਚਲੇ ਗਏ ਸੀ। ਉਹ ਉਹਨਾਂ ਮਤਲਬ ਕਿ ਆਪਣੀ ਡਿਊਟੀ ਤੇ ਜਾਣ ਤੋਂ ਕਦੀ ਕੁਤਾਹੀ ਨਹੀਂ ਕੀਤੀ ਸੀ।
ਪਰ ਜੇ ਗੱਲ ਕਰੀਏ ਤੇ ਜਜ਼ਬਾ ਸੀਗਾ ਉਹਨਾਂ ਦੇ ਵਿੱਚ ਇੱਕ ਦੇਸ਼ ਲਈ ਕੁਰਬਾਨੀ ਦੇਣ ਦਾ।
ਹਾਂਜੀ, ਬਹੁਤ ਜਜ਼ਬਾ ਸੀ ਉਹਨਾਂ ਦੇ ਵਿੱਚ। ਕਹਿੰਦੇ ਅਸੀਂ ਕਸਮਾਂ ਖਾਧੀਆਂ ਹੁੰਦੀਆਂ ਸੀ, ਗੁਰੂ ਗੋਬਿੰਦ ਸਿੰਘ ਦੀ ਲਾਡਲੀ ਫੌਜ ਆ।
ਪਰ ਜਿਸ ਤਰੀਕੇ ਨਾਲ ਹੁਣ ਇਹ ਸਮਾਂ ਲੰਘਦਾ ਜਾ ਰਿਹਾ, ਜਿਸ ਤਰੀਕੇ ਲੰਮਾ ਸਮਾਂ ਹੋ ਗਿਆ, ਇਹ ਮਹੀਨਾ ਜਦੋਂ ਸ਼ੁਰੂ ਹੁੰਦਾ ਤੇ ਕੀ ਉਹ ਯਾਦਾਂ ਤਾਜ਼ੀਆਂ ਹੋ ਜਾਂਦੀਆਂ?
ਹਾਂ, ਤੁਹਾਨੂੰ ਮੈਂ ਸਭ ਤੋਂ ਪਹਿਲਾਂ ਦੱਸਦੀ ਹਾਂ, ਅੱਜ 25 ਸਾਲ ਹੋ ਗਏ ਨੇ। ਸਾਨੂੰ ਗਰਵ ਵੀ ਆ ਤੇ ਸਾਨੂੰ ਆਪਣੇ ਜੀ ਦੇ ਜਾਣ ਦਾ ਦੁੱਖ ਵੀ ਆ। ਹਾਂਜੀ।
ਜੀ ਜੀ, ਕਿੰਨਾ ਮਤਲਬ ਠੀਕ ਹੈ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਘਰ ਤੋਂ ਕੋਈ ਜੀ ਜਾਂਦਾ ਵਾ, ਇੱਕ ਪਤੀ ਚਲੇ ਜਾਣਾ ਬੜਾ ਵੱਡਾ ਦੁੱਖ ਦੀ ਗੱਲ ਹੀ ਆ, ਪਰ ਕਿਤੇ ਨਾ ਕਿਤੇ ਮਾਣ ਵੀ ਮਹਿਸੂਸ ਹੁੰਦਾ ਹੈ ਉਹਨਾਂ ਦੀ ਸ਼ਹਾਦਤ ਤੇ।
ਹਾਂਜੀ, ਮਾਣ ਵੇਖੋ ਜਦੋਂ ਯਾਦ ਕਰਦੇ ਆ ਹਨਾ, 25 ਸਾਲ ਹੋ ਗਏ ਨੇ, ਹੁਣ ਵੀ ਕਾਰਗਿਲ ਵਿਜੇ ਦਿਵਸ ਮਨਾ ਰਹੇ ਆ, ਹਿੰਦੁਸਤਾਨ ਪੂਰੇ ਵਿੱਚ ਮਨਾਇਆ ਜਾ ਰਿਹਾ ਵਾ, ਗਰਵ ਵੀ ਬਹੁਤ ਆ।
ਪਰ ਜਿਸ ਤਰੀਕੇ ਨਾਲ ਗੱਲ ਕਰੀਏ, ਇਹ ਜਦੋਂ ਇਹ ਸਮਾਂ ਆਉਂਦਾ ਹੈ, ਤੁਸੀਂ ਕੀ ਦੱਸਿਆ ਪਰਿਵਾਰ ਦੇ ਵਿੱਚ ਕਿੱਦਾਂ ਦਾ ਮਾਹੌਲ ਹੁੰਦਾ ਜਦੋਂ ਇਹ ਦਿਨ ਆ ਜਾਂਦੇ ਨੇ? ਸਾਰਾ ਪਰਿਵਾਰ, ਤੁਹਾਡੇ ਸਹੁਰਾ ਸਾਹਿਬ ਵੀ ਆ, ਤੁਹਾਡੇ ਸਾਰੀ ਫੈਮਿਲੀ ਆ, ਕਿਸ ਤਰੀਕੇ ਦਾ ਮਾਹੌਲ ਹੁੰਦਾ ਜਦੋਂ ਇਹ ਮਹੀਨਾ ਸ਼ੁਰੂ ਹੋ ਜਾਂਦਾ?
ਹਾਂਜੀ, ਯਾਦ ਕਰਕੇ ਤੇ ਹਮੇਸ਼ਾ ਹੀ ਸਾਰੇ ਇਮੋਸ਼ਨਲ ਹੋ ਜਾਂਦੇ ਆ। ਮਤਲਬ ਕਿ ਜਦੋਂ ਆਹ ਦਿਨ ਆ ਜਾਂਦੇ ਆ ਨਾ, ਸਾਡੇ ਲਈ ਇਹ ਮਹੀਨਾ ਬੜਾ ਔਖਾ ਹੁੰਦਾ ਜੀ।
ਪਰ ਜਿਸ ਤਰੀਕੇ ਨਾਲ ਫੌਜੀਆਂ ਦੀ ਲਾਈਫ ਬੜੀ ਡੇਂਜਰਸ ਹੁੰਦੀ, ਕਿਉਂਕਿ ਉਹ ਸਰਹੱਦਾਂ ਤੇ ਰਾਖੀ ਕਰਦੇ ਨੇ ਤੇ ਅਸੀਂ ਘਰਾਂ 'ਚ ਬੈਠਦੇ ਹਾਂ, ਆਰਾਮ ਦੀ ਨੀਂਦ ਸੌਂਦੇ ਹਾਂ। ਕੀ ਕਦੀ ਸੋਚਿਆ ਸੀਗਾ ਕਿ ਇਹ ਸਮਾਂ ਵੀ ਕਦੀ ਆਏਗਾ?
ਨਹੀਂ ਜੀ, ਮੈਂ ਨਹੀਂ ਸੋਚਿਆ ਹੈਗਾ। ਇਹ ਗੱਲ ਤਾਂ ਕਦੀ ਨਹੀਂ ਸੋਚੀ ਵੀ ਆਹ ਵੀ ਸਮਾਂ ਆ ਜਾਏਗਾ। ਮੇਰੇ ਡੈਡੀ ਵੀ ਆਰਮੀ ਵਿੱਚ ਸੀ, ਉਹ ਵੀ ਕਹਿੰਦੇ ਮੈਂ ਆਪਣੇ ਬੇਟਿਆਂ ਨੂੰ ਵੀ ਆਰਮੀ 'ਚ ਕਰਾਉਣਾ ਤੇ ਮੈਂ ਜਿੱਥੇ ਮੇਰੀ ਬੇਟੀ ਵਿਆਹੀ ਜਾਏਗੀ, ਮੈਂ ਅੱਗੋਂ ਆਰਮੀ ਵਾਲੇ ਹੀ ਲੱਭਣੇ ਆ।
ਪਰ ਅੱਜ ਉਹ ਸਮਾਂ ਆ ਗਿਆ ਕਿ ਸ਼ਹਾਦਤ ਹੋ ਗਈ ਉਹਨਾਂ ਦੀ, ਉਹ ਅੱਜ 25 ਸਾਲ ਬੀਤ ਚੁੱਕੇ ਨੇ। ਅੱਜ ਉਹ ਤੁਸੀਂ ਉਹਨੂੰ ਯਾਦ ਕਰਦੇ ਜੋ ਉਹਨਾਂ ਪਲਾਂ ਨੂੰ, ਅੱਜ ਉਹ ਪਲ ਜਦੋਂ ਯਾਦ ਕਰਦੇ ਹੋ, ਸਰਕਾਰਾਂ ਵੱਲੋਂ ਕਿੱਦਾਂ ਦਾ ਰਿਹਾ? ਕਿਉਂਕਿ ਜਿਸ ਤਰੀਕੇ ਨਾਲ ਸਰਕਾਰਾਂ ਦੀ ਗੱਲ ਕਰੀਏ, ਸਰਕਾਰਾਂ ਵੱਲੋਂ ਵੱਡੇ ਮਾਣ ਸਨਮਾਨ ਦਿੱਤੇ ਜਾਂਦੇ ਨੇ ਸ਼ਹੀਦਾਂ ਨੂੰ।
ਜੇ ਤੁਹਾਡੇ ਵੀ ਜਿੱਦਾਂ ਪਲਵਿੰਦਰ ਸਿੰਘ ਜੀ ਸ਼ਹੀਦ ਹੋਏ ਸੀ, ਕਿੰਨਾ ਕੁ ਮਾਨ ਸਨਮਾਨ ਸਰਕਾਰ ਵੱਲੋਂ ਦਿੱਤਾ ਗਿਆ?
ਸਰ, ਉਹਨਾਂ ਦੀ 7.5 ਲੱਖ ਐਕਸਗ੍ਰੇਸ਼ੀਆ ਗ੍ਰਾਂਟ ਮਿਲੀ ਸੀ ਤੇ 3.5 ਲੱਖ ਬੀਮਾ ਮਿਲਿਆ ਸੀਗਾ। ਬਸ ਇਹੀ ਹੀ ਸਰਕਾਰ ਵੱਲੋਂ ਦਿੱਤਾ ਗਿਆ। ਬਾਕੀ ਜੋਬ ਦਿੱਤੀ ਗਈ ਆ, ਅਸੀਂ ਜੋਬ ਕਰਦੇ ਪਏ ਆ ਜੀ। ਇਸ ਵੇਲੇ ਮੈਂ ਜੋਬ ਕਰਦੀ ਆ, ਠੀਕ ਆ, ਆਪਣੀ ਜ਼ਿੰਦਗੀ ਦੇ ਪਲ ਚੰਗੇ ਲੰਘ ਰਹੇ ਆ ਜੀ।
ਪਰ ਸਰਕਾਰਾਂ ਵੱਲੋਂ ਕੋਈ ਯਾਦਾਂ ਬਣਾਈਆਂ ਜਾਂਦੀਆਂ, ਕੋਈ ਮਨਾਰਾਂ ਬਣਾਈਆਂ ਜਾਂਦੀਆਂ ਨੇ, ਸਕੂਲਾਂ ਦੇ ਵਿੱਚ ਕੋਈ ਨਾਮ ਬਣਾਏ ਜਾਂਦੇ। ਅੱਜ ਤੱਕ ਕੋਈ ਪਿੰਡ 'ਚ ਸਕੂਲ ਦਾ ਨਾਮ ਬਣਾਇਆ ਗਿਆ ਹੋਵੇ, ਪਿੰਡ 'ਚ ਕੋਈ ਗੇਟ ਬਣਿਆ ਹੋਵੇ?
ਹਾਂਜੀ, ਪਿੰਡ ਵਿੱਚ ਖੇਡ ਸਟੇਡੀਅਮ ਬਣਿਆ, ਸਿਰਫ ਗੇਟ ਉਹਦੀ ਚਾਰ ਦੀਵਾਰੀ ਕੀਤੀ ਗਈ ਹੈ, ਵਿੱਚ ਕੋਈ ਬੈਠਣ ਦਾ ਪ੍ਰਬੰਧ ਨਹੀਂ। ਜਿਸ ਦੇ ਬਾਰੇ ਇਹੀ ਮੁੱਖ ਮੰਤਰੀ ਸਾਹਿਬ ਨੂੰ ਵੀ ਅਪੀਲ ਕੀਤੀ ਆ, ਉਹਨਾਂ ਕਿਹਾ, ਵਿਸ਼ਵਾਸ ਤੇ ਦਵਾਇਆ ਸੀ ਅਸੀਂ ਗ੍ਰਾਂਟ ਦੇਵਾਂਗੇ। ਹੁਣ ਜਿਹੜੀ ਗ੍ਰਾਂਟ 10 ਲੱਖ ਰੁਪਈਆ ਆਈ, ਉਹ ਗੇਟ ਦੀ ਆਈ ਆ, ਤੇ ਗੇਟ ਜਿਹੜਾ ਪਿੰਡ ਦੀ ਗਰਾਊਂਡ ਵਿੱਚ ਹੀ, ਬੀਡੀਪੀਓ ਉਹਨਾਂ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਪਿੰਡ ਦੀ ਗਰਾਊਂਡ ਵਿੱਚ ਗੇਟ ਨਵਾਂ ਬਣੇਗਾ। ਜਿਹੜਾ ਪਹਿਲਾ ਗੇਟ ਬਣਿਆ, ਮੈਂ ਉਹਨਾਂ ਨੂੰ ਕਿਹਾ ਸੀ ਕਿ ਇਹਨੂੰ ਵੀ ਟਾਈਲਾਂ ਲਾ ਕੇ ਇਹਨੂੰ ਵਧੀਆ ਗੋਲਡਨ ਅੱਖਰਾਂ ਵਿੱਚ ਇਹਦਾ ਨਾਮ ਕਰ ਦਿਓ, ਤੇ ਉਹਨਾਂ ਵਿਸ਼ਵਾਸ ਤੇ ਦਵਾਇਆ ਵਾ। ਦੇਖੋ ਹੁਣ ਕਦੋਂ ਕੰਮ ਸ਼ੁਰੂ ਕਰਦੇ ਆ।
ਪਰ ਕਿੰਨਾ ਕੁ ਮਾਨ ਸਨਮਾਨ ਦਿੱਤਾ ਜਾਂਦਾ ਸਰਕਾਰਾਂ ਵੱਲੋਂ?
ਸਰ, ਠੀਕ ਹੈ, ਮਾਨ ਸਨਮਾਨ ਕਰਦੇ ਆ।
ਪਰ ਅੱਜ ਵੀ ਤੁਸੀਂ ਇੱਕ ਲੇਡੀਜ਼ ਹੋ, ਜਦੋਂ ਇਹ ਸਮਾਂ ਆਉਂਦਾ ਆ, ਕੁਝ ਬੜੇ ਚਾਹਤ ਹੁੰਦੀ ਆ ਕਿ ਆਉਣ ਵਾਲੇ ਸਮੇਂ ਤੇ ਅਸੀਂ ਆਪਣੇ ਬੱਚਿਆਂ ਨੂੰ ਵੀ ਅਗਾਂਹ ਜਿਹੜਾ ਫੌਜੀ ਬਣਾਵਾਂਗੇ। ਹੁਣ ਕੀ ਤੁਸੀਂ ਵੀ ਅਗਾਂਹ ਆਪਣੇ ਬੱਚਿਆਂ ਲਈ ਵੀ ਸੋਚਿਆ ਕਿ ਉਹਨਾਂ ਨੂੰ ਆਰਮੀ 'ਚ ਬਣਾਵਾਂਗੇ?
ਸਰ, ਬੇਟੀ ਆ, ਬੇਟੀ ਅਜੇ ਛੋਟੀ ਆ, ਪੜ੍ਹਦੀ ਪਈ ਆ। ਦੇਖੋ ਉਹਦੀ ਉਹ ਜੋ ਟਾਈਮ ਦੱਸੇਗਾ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਜੇ ਆਮ ਲੋਕਾਂ ਨੂੰ, ਜਿਹੜੇ ਕਿਤੇ ਨਾ ਕਿਤੇ ਜਿਹੜੇ ਸਾਡੇ ਜਵਾਨਾਂ ਦਾ ਸਤਿਕਾਰ ਨਹੀਂ ਕਰਦੇ? ਕੀ ਕਹਿਣਾ ਚਾਹੋਗੇ ਉਹਨਾਂ ਨੂੰ, ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਇਹ ਸਰਹੱਦਾਂ ਤੇ ਰਾਖੀ ਕਰਦੇ ਆ ਤੇ ਚੈਨ ਦੀ ਨੀਂਦ ਪੂਰਾ ਹਿੰਦੁਸਤਾਨ ਸੌਂ ਰਿਹਾ ਵਾ ਨਾ, ਇਹਨਾਂ ਦਾ ਮਾਣ ਸਨਮਾਨ ਕਰਨਾ ਬਣਦਾ ਆ ਜੀ।
ਠੀਕ ਹੈ। ਲਗਾਤਾਰ ਤਸਵੀਰਾਂ ਤੁਸੀਂ ਵੇਖ ਰਹੇ ਹੋ, ਅਸੀਂ ਗੱਲ ਕਰ ਰਹੇ ਸੀ ਸਰਬਜੀਤ ਕੌਰ ਜੀ ਨਾਲ, ਜੋ ਕਿ ਸ਼ਹੀਦ ਪਲਵਿੰਦਰ ਸਿੰਘ ਜੀ ਦੇ ਪਤਨੀ ਨੇ, ਜੋ ਕਿ ਕਾਰਗਿਲ ਵਿੱਚ ਸ਼ਹੀਦ ਹੋਏ, ਕਿਉਂਕਿ ਅੱਜ ਕਾਰਗਿਲ ਵਿਜੇ ਦਿਵਸ ਜਿਹੜਾ ਪੂਰੇ ਭਾਰਤ ਵਿੱਚ ਬੜੇ ਉਤਸ਼ਾਹ ਹੋ ਕੇ ਮਨਾਇਆ ਜਾ ਰਿਹਾ। ਕਿਤੇ ਨਾ ਕਿਤੇ ਅੱਜ ਉਹ ਯਾਦਾਂ ਤਾਜ਼ੀਆਂ ਕੀਤੀਆਂ ਜਾ ਰਹੀਆਂ ਨੇ। ਨਾਲ ਨਾਲ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਨਾਲ ਨਾਲ ਉਹ ਸਰਕਾਰਾਂ ਦਾ ਵੀ ਧੰਨਵਾਦ ਕੀਤਾ ਜਾ ਰਿਹਾ। ਸਰਕਾਰਾਂ ਵੱਲੋਂ ਵੱਡੇ ਤੌਰ ਤੇ ਜਿਹੜੀ ਸਹਾਇਤਾ ਦਿੱਤੀ ਗਈ ਹੈ ਤੇ ਇੱਕ ਸਰਕਾਰੀ ਜੌਬ ਵੀ ਦਿੱਤੀ ਗਈ ਹੈ। ਨਾਲ ਨਾਲ ਪਿੰਡ 'ਚ ਇੱਕ ਸਕੂਲ ਦੇ ਉੱਤੇ ਇੱਕ ਜਿਹੜੀ ਗਰਾਊਂਡ ਆ, ਉਹ ਉਹਨਾਂ ਦੇ ਨਾਂ ਤੇ ਬਣਾਈ ਗਈ ਹੈ। ਨਾਲ ਇੱਕ ਪਿੰਡ ਦੇ ਬਾਹਰ ਇੱਕ ਗੇਟ ਵੀ ਬਣਾਇਆ ਗਿਆ ਤੇ ਨਾਲ ਨਾਲ ਉਹਨਾਂ ਵੱਲੋਂ ਇੱਕ ਮੰਗ ਕੀਤੀ ਜਾ ਰਹੀ ਕਿ ਸਰਕਾਰ ਵੱਡੇ ਪੱਧਰ ਤੇ ਜਿਹੜਾ ਗੇਟ ਆ ਉਹਨੂੰ ਹੋਰ ਵਧੀਆ ਬਣਾਵੇ, ਗੋਲਡਨ ਅੱਖਰਾਂ ਦੇ ਵਿੱਚ ਉਹਨਾਂ ਦਾ ਨਾਂ ਲਿਖੇ ਤੇ ਨਾਲ ਨਾਲ ਜਿਹੜੀ ਗਰਾਊਂਡ ਬਣੀ ਉਹਦੇ ਵਿੱਚ ਕੋਈ ਬੈਠਣ ਨੂੰ ਵਧੀਆ ਫੈਸਿਲਿਟੀ ਬਣਾਵੇ, ਜਿਹੜੇ ਨੌਜਵਾਨ ਆ ਉਸ ਪਲਵਿੰਦਰ ਸਿੰਘ ਨੂੰ ਯਾਦ ਕਰਨ ਅਤੇ ਉਸ ਤੋਂ ਪ੍ਰੇਰਿਤ ਹੋ ਕੇ ਦੇਸ਼ ਦਾ ਨਾਂ ਚਮਕਾਉਣ। ਬਾਕੀ ਤੁਸੀਂ ਜੁੜੇ ਰਹੋ ਇਦਾਂ india news punjab ਦੇ ਨਾਲ। ਅਜਨਾਲਾ ਤੋਂ।